ਘਰ ਵਾਪਸ ਆ ਰਿਹਾ ਸੀਗਾ। ਪਹਿਲਾਂ ਉਹਨਾਂ ਦਾ ਕੋਈ ਪਰਚੀ ਤੋਂ ਮੁੰਡੇ ਸਕਾਰਪੀਓ ਗੱਡੀ, ਉਹਨਾਂ ਦਾ ਪਰਚੀ ਦਾ ਕੋਈ ਰੌਲਾ ਰੂਲਾ ਚੱਲ ਰਿਹਾ ਸੀਗਾ। ਘਰ ਵਾਪਸੀ ਆ ਰਿਹਾ ਸੀ, ਤਿੰਨ ਗੱਡੀਆਂ ਦੇ ਉੱਤੇ ਆਏ ਪੰਦਰਾਂ ਵੀਹ ਮੁੰਡੇ ਆਪਣਾ ਰਲ ਕੇ ਉਹਨਾਂ ਨੇ ਹਮਲਾ ਕਰਤਾ ਉੱਥੇ। ਤਿੰਨੇ ਗੱਡੀਆਂ 'ਚ ਬੈਠਣ ਲੱਗੇ, ਉਹਨਾਂ ਨੇ ਫਾਇਰ ਕੱਢਤੇ। ਫਾਇਰ ਕਰਕੇ ਸਿੱਧਾ ਉਹਦੇ ਗਲ ਦੇ ਵਿੱਚ ਵੱਜਿਆ ਗੁਰਮੀਤ ਸਿੰਘ ਦੇ। ਗੁਰਮੀਤ ਜ਼ਿਆਦਾ ਸੀਰੀਅਸ, ਬਹੁਤ ਜ਼ਿਆਦਾ।
ਜਿਹੜਾ ਛੁਡਾਉਣ ਗਿਆ
ਜਿਹੜਾ ਛਡਾਉਣ ਗਿਆ ਸੀਗਾ ਉਹਦੇ ਫਾਇਰ ਵੱਜਾ ਇੱਥੇ, ਤੇ ਜਿਹੜਾ ਮੁੰਡਾ ਜਸ਼ਨ ਸੀ ਉਹਦੇ ਪੰਦਰਾਂ ਸੋਲਾਂ ਟਾਂਕੇ ਆ ਸਿਰ ਦੇ ਵਿੱਚ। ਭਾਈ ਉੱਥੇ ਸਾਡੇ ਪਿੰਡ ਆਪਣਾ ਮੁੰਡਾ ਜਸ਼ਨ ਆ, ਉੱਥੇ ਟੋਲ ਟੈਕਸ ਤੇ ਲੱਗੇ ਹੋਏ, ਤੇ ਉਹ ਘਰ ਵਾਪਸ ਆ ਰਿਹਾ ਸੀਗਾ। ਪਹਿਲਾਂ ਉਹਨਾਂ ਦਾ ਕੋਈ ਪਰਚੀ ਤੋਂ ਮੁੰਡੇ ਸਕਾਰਪੀਓ ਗੱਡੀ ਸੀਗੀ, ਉਹਨਾਂ ਦਾ ਪਰਚੀ ਦਾ ਕੋਈ ਰੌਲਾ ਰੂਲਾ ਚੱਲ ਰਿਹਾ ਸੀਗਾ, ਜਿਸ ਕਰਕੇ ਚਾਰ ਵਜੇ ਇਹਦੀ ਸ਼ਿਫਟ ਖਤਮ ਹੁੰਦੀ ਆ ਜਸ਼ਨ ਦੀ, ਤੇ ਉਦੋਂ ਬਾਅਦ 'ਚ ਘਰ ਵਾਪਸੀ ਆ ਰਿਹਾ ਸੀ, ਤਿੰਨ ਗੱਡੀਆਂ ਦੇ ਉੱਤੇ ਆਏ ਪੰਦਰਾਂ ਵੀਹ ਮੁੰਡੇ ਆਪਣਾ ਰਲ ਕੇ ਉਹਨਾਂ ਨੇ ਹਮਲਾ ਕਰਤਾ ਉੱਤੇ। ਉਦੋਂ ਬਾਅਦ ਅਸੀਂ ਛਡਾਉਣ ਗਏ ਤੇ ਗੁਰਮੀਤ ਸਿੰਘ ਵੀ ਛਡਾ ਰਿਹਾ ਸੀ ਨਾਲ। ਉਹਨਾਂ ਨੇ ਜਦੋਂ ਮਤਲਬ ਕਿ ਤਿੰਨੇ ਗੱਡੀਆਂ 'ਚ ਬੈਠਣ ਲੱਗੇ, ਉਹਨਾਂ ਨੇ ਫਾਇਰ ਕੱਢਤੇ। ਫਾਇਰ ਕਰਕੇ ਸਿੱਧਾ ਉਹਦੇ ਗਲ ਦੇ ਵਿੱਚ ਵੱਜਿਆ ਗੁਰਮੀਤ ਸਿੰਘ ਦੇ। ਗੁਰਮੀਤ ਜ਼ਿਆਦਾ ਸੀਰੀਅਸ ਆ, ਬਹੁਤ ਜ਼ਿਆਦਾ।
ਜਿਹੜਾ ਛੁਡਾਉਣ ਗਿਆ
ਜਿਹੜਾ ਛਡਾਉਣ ਗਿਆ ਸੀਗਾ ਉਹਦੇ ਫਾਇਰ ਵੱਜਾ ਇੱਥੇ, ਤੇ ਜਿਹੜਾ ਮੁੰਡਾ ਜਸ਼ਨ ਸੀ ਉਹਦੇ ਪੰਦਰਾਂ ਸੋਲਾਂ ਟਾਂਕੇ ਆ ਸਿਰ ਦੇ ਵਿੱਚ।
ਇਹ ਦੋਵੇਂ ਜਿਹੜੇ ਸ਼ਖਸ ਇਹ ਟੋਲ ਪਲਾਜ਼ੇ ਤੇ ਕੰਮ ਕਰਦੇ ਸੀ।
ਨਹੀਂ, ਇੱਕ ਟੋਲ ਪਲਾਜ਼ੇ ਤੇ ਲੱਗਾ ਜੀ, ਦੂਜਾ ਉਹਦੀ ਹੈਲਪ ਵਾਸਤੇ ਪਿੰਡੋਂ, ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਦੀ ਲੜਾਈ ਹੋ ਗਈ ਆ ਵੀ ਚੱਲ ਯਾਰ ਉਹਨੂੰ ਛੁਡਾ ਲਈਏ ਚੱਲ ਕੇ, ਇਸ ਤਰ੍ਹਾਂ ਇੱਕ ਭਾਈਬੰਦੀ ਕਰਕੇ ਵੀ ਚਲੋ ਯਾਰ ਵੀ ਛਡਾਉਣ ਗਏ ਸੀ।
ਹਾਂ, ਮਾਮਲਾ ਸਿਰਫ ਅ, ਮਤਲਬ ਟੋਲ ਪਲਾਜ਼ੇ ਤੇ ਪਰਚੀ ਕੱਟਣ ਨੂੰ ਲੱਗ ਗਿਆ,
ਪਰਚੀ ਕੱਟਣ ਤੋਂ ਸੀਗਾ, ਮੁੰਡੇ ਸਕਾਰਪੀਓ ਵਾਲੇ ਮੁੰਡਿਆਂ ਨਾਲ ਰੌਲਾ ਸੀਗਾ।
ਤੇ ਉਹਨਾਂ ਨੇ ਕੀ ਕਿਹਾ ਵੀ ਪਰਚੀ ਨਹੀਂ ਕਟਾਣੀ?
ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਪਰਚੀ ਕਟਾਉਣੀ। ਬਸ ਇਸ ਤੋਂ ਥੋੜਾ ਬਹੁਤਾ ਰੰਜਿਸ਼ ਚੱਲਦੀ ਰਹੀ ਉਹਨਾਂ ਦੀ। ਫਿਰ ਉਹਨਾਂ ਨੇ ਆ ਕੇ ਦੋ ਗੱਡੀਆਂ ਹੋਰ ਮੰਗਾਈਆਂ, ਇੱਕ ਸਕਾਰਪੀਓ, ਇੱਕ ਡਸਟਰ ਗੱਡੀ ਮੰਗਾ ਲਈ ਆ ਤੇ ਇੱਕ ਆਈ ਟਵੰਟੀ ਸੀਗੀ। ਤਿੰਨੇ ਗੱਡੀਆਂ ਤੇ ਆਏ ਆ, ਬਾਰਾਂ ਤੇਰਾਂ ਤੇਰਾਂ ਪੰਦਰਾਂ ਜਾਣੇ ਮੁੰਡੇ ਸੀ, ਕਿਰਪਾਨਾਂ ਹਥਿਆਰ ਸੀਗੇ, ਨਜਾਇਜ਼ ਹਥਿਆਰ ਵੀ ਹੋ ਸਕਦੇ ਆ, ਤੇ ਉਹਨਾਂ ਇਸ ਕਰਕੇ ਇੱਕ ਹੋਲ ਵੀ ਆ ਸਾਡੇ ਕੋਲੇ। ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਇਹਨਾਂ ਦੇ ਕੋਲ ਹੋਲ ਵੀ ਆ, ਜਿਹੜੀ ਗੋਲੀ ਜਿਹੜੀ ਚੱਲੀ ਆ ਉੱਥੇ, ਉਹ ਇਹਨਾਂ ਹੋਲ ਵੀ ਜਿਹੜਾ ਵੀ ਉੱਥੇ ਜਿਹੜੇ ਮੁੰਡੇ ਮੌਜੂਦ ਸੀਗੇ, ਉਹਨਾਂ ਨੇ ਜਿਹੜਾ ਉੱਥੋਂ ਚੱਕ ਕੇ ਲੈ ਕੇ ਆਂਦਾ ਵੀ ਉਹਨਾਂ ਨੇ ਦੱਸਣਾ ਵੀ ਟੋਲ।